Water Resources ਮਿਨਿਸਟਰੀ ਕਿਉਂ ਬਾਰ-ਬਾਰ ਰਾਜਸਥਾਨ ਨੂੰ ਦਿੱਤੀ ਜਾਂਦੀ ਹੈ, ਹਰਿਆਣੇ ਨੂੰ ਦਿੱਤੀ ਜਾਂਦੀ ਹੈ? ਪਾਵਰ ਮਿਨਿਸਟਰੀ ਹਰਿਆਣੇ ਕੋਲ ਹੈ ਹੁਣ ਸਪੋਜ਼ ਕਰੋ। ਤਾਂ ਇਹ ਪੰਗੇ ਗਵਰਨਮੈਂਟ ਆਫ ਇੰਡੀਆ ਦੀ ਗੱਲ, ਗਵਰਨਮੈਂਟ ਆਫ ਇੰਡੀਆ ਦਾ ਅੱਜ ਨਹੀਂ ਹੈ ਐਟੀਟਿਊਡ,
ਹੂੰ
ਜਿਹੜੀ ਵੀ ਮਰਜ਼ੀ ਸਰਕਾਰ ਰਹੀ ਹੈ। ਕਦੇ ਇੰਦਰਾ ਗਾਂਧੀ ਸਰਕਾਰ ਰਹੀ, ਉੱਨੀ ਸੌ ਛਿਹੱਤਰ ਐਮਰਜੈਂਸੀ ਲੱਗੀ ਹੈ। ਚੌਵੀ ਮਾਰਚ ਉੱਨੀ ਸੌ ਛਿਹੱਤਰ ਨੂੰ ਸਾਰੀ ਲੀਡਰਸ਼ਿਪ ਜਦੋਂ ਵਿਰੋਧੀਆਂ ਦੀ ਜੇਲ੍ਹ ਦੇ ਵਿੱਚ ਹੈ, ਉਦੋਂ ਇੱਕ ਅਵਾਰਡ ਕਰ ਦਿੰਦੀ ਹੈ ਇੰਦਰਾ ਗਾਂਧੀ। ਅਵਾਰਡ ਕਰ ਦਿੰਦੀ ਹੈ ਕਿ ਜੀ ਸਾਢੇ ਤਿੰਨ ਸਾਢੇ ਤਿੰਨ ਐਮ ਐਫ ਪਾਣੀ Punjab ਔਰ ਹਰਿਆਣਾ ਨੂੰ ਜਾਂਦਾ ਰਹੇਗਾ। ਔਰ ਦੂਜੀ ਗੱਲ, ਜਿਹੜਾ ਰਾਜਸਥਾਨ ਨੂੰ ਜਾਂਦਾ ਉਹ ਤਾਂ ਜਾਂਦਾ ਹੀ ਹੈ, ਉਹਦੇ 'ਚ ਵੀ ਵਾਧਾ ਕਰਤਾ ਬਲਕਿ ਫਿਰ ਰੌਲਾ ਕੀਤਾ ਪਿਆ ਕਿ ਇੰਦਰਾ ਗਾਂਧੀ ਇਹ ਕਿਵੇਂ ਕਰ ਸਕਦੀ ਹੈ, ਇਹ ਤਾਂ ਵਨ ਸਾਈਡਡ ਹੈ, ਕੇਂਦਰ ਨੂੰ ਕਿਹਨੇ ਰਾਈਟ ਦਿੱਤਾ, ਹੱਕ ਹੀ ਨਹੀਂ ਹੈ।
ਹੂੰ ਅੱਠ ਪੁਆਇੰਟ ਛੇ, ਹਾਂ।
ਫਿਰ ਚਲੋ ਉਦੋਂ ਬਾਅਦ ਪਹਿਲਾਂ ਹਰਿਆਣਾ ਗਿਆ, ਇੰਦਰਾ ਅਵਾਰਡ ਲਾਗੂ ਕਰਾਉਣ ਵਾਸਤੇ ਸੁਪਰੀਮ ਕੋਰਟ ਪਹਿਲਾਂ ਹਰਿਆਣਾ ਜਾਂਦਾ, ਫਿਰ Punjab ਜਾਂਦਾ ਉਦੋਂ ਬਾਅਦ।